ਅੱਜ ਪੰਜਾਬੀ khidari fauja Singh, ਜੋ ਕਿ ਇੱਕ ਦੌੜਾਕ ਸਨ, ਉਹਨਾਂ ਦਾ ਨਿਧਨ ਹੋ ਗਿਆ ਹੈ, ਜੋ ਕਿ ਇੱਕ ਭਾਰਤੀ, ਬ੍ਰਿਟਿਸ਼ ਸਿੱਖ ਅਤੇ ਪੰਜਾਬੀ ਮੂਲ ਦੇ ਮੈਰਾਥਨ ਦੌੜਾਕ ਸਨ। ਉਸਨੇ ਕਈ ਉਮਰ ਵਰਗਾਂ ਵਿੱਚ ਕਈ ਵਿਸ਼ਵ ਰਿਕਾਰਡ ਬਣਾਏ, ਪਰ ਉਸ ਦੇ ਕਿਸੇ ਵੀ ਰਿਕਾਰਡ ਨੂੰ ਰਿਕਾਰਡ ਵਜੋਂ ਪ੍ਰਮਾਣਿਤ ਨਹੀਂ ਕੀਤਾ ਗਿਆ। ਲੰਡਨ ਮੈਰਾਥਨ 2003 ਲਈ ਉਸ ਦਾ ਨਿੱਜੀ ਸਭ ਤੋਂ ਵਧੀਆ ਸਮਾਂ 6 ਘੰਟੇ 2 ਮਿੰਟ ਦਾ ਸੀ ਅਤੇ 90 ਤੋਂ ਵੱਧ ਉਮਰ ਵਰਗ ਲਈ ਦਾਅਵਾ ਕੀਤਾ ਗਿਆ ਉਸ ਦਾ ਸਭ ਤੋਂ ਵਧੀਆ ਮੈਰਾਥਨ ਸਮਾਂ 2003 ਟੋਰਾਂਟੋ ਵਾਟਰਫਰੰਟ ਮੈਰਾਥਨ ਵਿੱਚ 92 ਸਾਲ ਦੀ ਕਥਿਤ ਉਮਰ ਵਿੱਚ 5 ਘੰਟੇ 40 ਮਿੰਟ ਸੀ। fauja Singh ਨੇ ਦਾਅਵਾ ਕੀਤਾ ਕਿ ਉਹਨਾਂ ਦਾ ਜਨਮ 1 ਅਪ੍ਰੈਲ 1911 ਨੂੰ ਬਿਆਸ ਪਿੰਡ, ਜਲੰਧਰ ਜ਼ਿਲ੍ਹਾ, ਪੰਜਾਬ, ਬ੍ਰਿਟਿਸ਼ ਭਾਰਤ ਵਿੱਚ ਹੋਇਆ ਸੀ, ਜੋ ਕਿ ਚਾਰ ਬੱਚਿਆਂ ਵਿੱਚ ਸਭ ਤੋਂ ਛੋਟਾ ਸੀ। ਸਿੰਘ 5 ਸਾਲ ਦੀ ਉਮਰ ਤੱਕ ਨਹੀਂ ਤੁਰਦਾ ਸੀ। ਉਸ ਦੀਆਂ ਲੱਤਾਂ ਪਤਲੀਆਂ ਅਤੇ ਕਮਜ਼ੋਰ ਸਨ ਅਤੇ ਉਹ ਬਹੁਤ ਘੱਟ ਦੂਰੀ ਤੱਕ ਤੁਰ ਸਕਦਾ ਸੀ। ਇਸ ਕਾਰਨ ਉਸ ਨੂੰ ਅਕਸਰ ਛੇੜਿਆ ਜਾਂਦਾ ਸੀ ਅਤੇ ਅਗਲੇ 10 ਸਾਲਾਂ ਲਈ ਉਸ ਨੂੰ ਡੰਡਾ ਉਪਨਾਮ ਨਾਲ ਬੁਲਾਇਆ ਜਾਂਦਾ ਸੀ, ਜਿਵੇਂ ਕਿ ਪੰਜਾਬੀ ਵਿੱਚ ਲੋਕ ਉਸ ਨੂੰ ਛੇੜਦੇ ਸਨ ਡੰਡਾ ਕਹਿ ਕੇ। ਇੱਕ ਜਵਾਨ ਆਦਮੀ ਦੇ ਰੂਪ ਵਿੱਚ ਇੱਕ ਸ਼ੌਕੀਨ ਦੌੜਾਕ ਸੀ, ਪਰ ਉਸਨੇ ਭਾਰਤ ਦੀ ਵੰਡ ਸਮੇਂ ਇਸ ਨੂੰ ਛੱਡ ਦਿੱਤਾ। ਅਗਸਤ 1994 ਵਿੱਚ ਇੱਕ ਉਸਾਰੀ ਹਾਦਸੇ ਵਿੱਚ ਆਪਣੇ ਪੰਜਵੇਂ ਪੁੱਤਰ ਕੁਲਦੀਪ ਦੀ ਮੌਤ ਦੇਖਣ ਤੋਂ ਬਾਅਦ ਹੀ ਸਿੰਘ 1995 ਵਿੱਚ ਦੌੜਨ ਦੇ ਆਪਣੇ ਜਨੂੰਨ ਵਿੱਚ ਵਾਪਸ ਪਰਤ ਆਏ। 1992 ਵਿੱਚ ਉਸ ਦੀ ਪਤਨੀ ਦੀ ਮੌਤ ਅਤੇ ਉਸ ਦੀ ਵੱਡੀ ਧੀ, ਜੋ ਉਸ ਦੀ ਤੀਜੀ ਪੋਤੀ ਨੂੰ ਜਨਮ ਦੇਣ ਤੋਂ ਬਾਅਦ ਪੇਚੀਦਗੀਆਂ ਕਾਰਨ ਮਰ ਗਈ ਸੀ, ਨੇ ਉਸ ਨੂੰ ਜ਼ਿੰਦਗੀ ਵਿੱਚ ਇਸ ਨਵੇਂ ਫੋਕਸ ਵੱਲ ਲਈ ਦ੍ਰਿੜ ਇਰਾਦਾ ਦਿੱਤਾ। ਉਹ 1990 ਦੇ ਦਹਾਕੇ ਵਿੱਚ ਇੰਗਲੈਂਡ ਚਲਾ ਗਿਆ ਅਤੇ ਇਲਫੋਰਡ ਵਿੱਚ ਆਪਣੇ ਇੱਕ ਪੁੱਤਰ ਨਾਲ ਰਹਿੰਦਾ ਹੈ। 99 ਸਾਲ ਦੀ ਉਮਰ ਵਿੱਚ ਉਸਨੇ ਦੌੜ ਨੂੰ ਗੰਭੀਰਤਾ ਨਾਲ ਲਿਆ ਅਤੇ ਅੰਤਰਰਾਸ਼ਟਰੀ ਮੈਰਾਥਨ ਮੁਕਾਬਲਿਆਂ ਵਿੱਚ ਹਿੱਸਾ ਲਿਆ। ਜਦੋਂ ਉਹ ਪਹਿਲੀ ਵਾਰ ਰੈਡਬ੍ਰਿਜ ਏਸਕਸ ਵਿਖੇ ਸਿਖਲਾਈ ਲਈ ਆਇਆ ਤਾਂ ਉਸਨੇ ਤਿੰਨ ਪੀਸ ਸੂਟ ਪਹਿਨਿਆ ਹੋਇਆ ਸੀ। ਕੋਚ ਨੂੰ ਆਪਣੇ ਪਹਿਰਾਵੇ ਸਮੇਤ ਹਰ ਚੀਜ਼ ਨੂੰ ਦੁਬਾਰਾ ਤਿਆਰ ਕਰਨਾ ਪਿਆ। ਸਿੰਘ ਨੇ 2000 ਵਿੱਚ ਆਪਣੀ ਪਹਿਲੀ ਲੰਡਨ ਮੈਰਾਥਨ ਦੌੜ ਜਿੱਤੀ। ਉਸਦੇ ਕੋਚ ਦੇ ਅਨੁਸਾਰ ਉਹ ਆਸਾਨੀ ਨਾਲ 20 ਕਿਲੋਮੀਟਰ ਤੱਕ ਦੌੜ ਸਕਦਾ ਸੀ ਅਤੇ ਮੈਰਾਥਨ ਦੌੜਨਾ ਚਾਹੁੰਦਾ ਸੀ। ਸੋਚਦਾ ਸੀ ਕਿ ਇਹ ਸਿਰਫ 26 ਕਿਲੋਮੀਟਰ ਹੈ, 26 ਮੀਲ 42 ਕਿਲੋਮੀਟਰ ਨਹੀਂ। ਇਹ ਅਹਿਸਾਸ ਹੋਣ ਤੋਂ ਬਾਅਦ ਹੀ ਉਸਨੇ ਗੰਭੀਰਤਾ ਨਾਲ ਸਿਖਲਾਈ ਸ਼ੁਰੂ ਕੀਤੀ। 93 ਸਾਲ ਦੀ ਉਮਰ ਵਿੱਚ ਸਿੰਘ ਨੇ 6 ਘੰਟੇ 54 ਮਿੰਟ ਵਿੱਚ ਇੱਕ ਮੈਰਾਥਨ ਪੂਰੀ ਕੀਤੀ, ਜੋ ਕਿ 90 ਤੋਂ ਵੱਧ ਉਮਰ ਵਰਗ ਲਈ ਦੁਨੀਆ ਦੇ ਸਭ ਤੋਂ ਵਧੀਆ ਮੈਰਾਥਨਾਂ ਨਾਲੋਂ 58 ਮਿੰਟ ਤੇਜ਼ ਹੈ। ਉਸੇ ਸਾਲ 2004 ਵਿੱਚ ਉਸ ਨੂੰ ਡੇਵਿਡ ਬੇਖਮ ਅਤੇ ਮੁਹੰਮਦ ਅਲੀ ਦੇ ਨਾਲ ਸਪੋਰਟਸਵੇਅਰ ਨਿਰਮਾਤਾ ਐਡੀਡਾਸ ਲਈ ਇੱਕ ਇਸ਼ਤਿਹਾਰ ਮੁਹਿੰਮ ਵਿੱਚ ਪ੍ਰਦਰਸ਼ਿਤ ਕੀਤਾ ਗਿਆ ਸੀ। ਸਿੰਘ ਨੇ ਆਪਣੇ ਦਾਅਵੇ ਕੀਤੇ ਗਏ ਉਮਰ ਸਮੂਹ ਲਈ 200 ਮੀਟਰ, 400 ਮੀਟਰ, 800 ਮੀਟਰ, ਮੀਲ ਅਤੇ 3000 ਮੀਟਰ ਦੇ ਯੂਕੇ ਰਿਕਾਰਡਾਂ ਨੂੰ ਬਿਹਤਰ ਬਣਾਇਆ। ਇਹ ਸਾਰੇ 94 ਮਿੰਟਾਂ ਦੀ ਮਿਆਦ ਦੇ ਅੰਦਰ ਪਰ ਉਹ ਵਰਤਮਾਨ ਵਿੱਚ ਰਿਕਾਰਡ ਵਜੋਂ ਸੂਚੀਬੱਧ ਨਹੀਂ ਹਨ। 100 ਸਾਲ ਦੀ ਉਮਰ ਵਿੱਚ ਉਸਨੇ ਟੋਰਾਂਟੋ, ਓਨਟਾਰੀਓ, ਕੈਨੇਡਾ ਦੇ ਬਰਚਮਾਊਂਟ ਸਟੇਡੀਅਮ ਵਿੱਚ ਆਯੋਜਿਤ ਵਿਸ਼ੇਸ਼ Ontario Masters Association Fauja Singh Invitational Meet ਵਿੱਚ ਇੱਕ ਦਿਨ ਵਿੱਚ ਅੱਠ ਵਿਸ਼ਵ ਉਮਰ ਸਮੂਹ ਰਿਕਾਰਡ ਬਣਾਉਣ ਦੀ ਕੋਸ਼ਿਸ਼ ਕੀਤੀ ਅਤੇ ਪੂਰਾ ਕੀਤਾ। ਕੈਨੇਡਾ ਦੇ ਅਧਿਕਾਰੀਆਂ ਦੁਆਰਾ ਨਿਰਧਾਰਤ ਸਮੇਂ ਅਨੁਸਾਰ ਉਸਨੇ 23.14 ਵਿੱਚ 100 ਮੀਟਰ, 52.23 ਮਿੰਟ ਵਿੱਚ 200 ਮੀਟਰ, 2.13.48 ਸੈਕਿੰਡ ਵਿੱਚ 400 ਮੀਟਰ ਤੇ 5.32.18 ਵਿੱਚ 800 ਮੀਟਰ, 11.27.81 ਵਿੱਚ 1500 ਮੀਟਰ ਅਤੇ 49.57.39 ਸੈਕਿੰਡ ਵਿੱਚ 5000 ਮੀਟਰ ਦੌੜ ਕੇ ਇੱਕ ਦਿਨ ਵਿੱਚ ਆਪਣੀ ਉਮਰ ਸਮੂਹ ਲਈ ਪੰਜ ਵਿਸ਼ਵ ਰਿਕਾਰਡ ਬਣਾਏ। ਕੁਝ ਸਮਾਗਮਾਂ ਦਾ ਪਹਿਲਾਂ ਕੋਈ ਰਿਕਾਰਡ ਧਾਰਕ ਨਹੀਂ ਸੀ, ਕਿਉਂਕਿ 100 ਸਾਲ ਤੋਂ ਵੱਧ ਉਮਰ ਦੇ ਕਿਸੇ ਵੀ ਵਿਅਕਤੀ ਨੇ ਕਦੇ ਦੂਰੀ ਦੀ ਕੋਸ਼ਿਸ਼ ਹੀ ਨਹੀਂ ਕੀਤੀ ਸੀ। ਉਸ ਦੇ ਕੁਝ ਅੰਕ M95 ਉਮਰ ਸਮੂਹ ਵਿੱਚ ਸੂਚੀਬੱਧ ਵਿਸ਼ਵ ਰਿਕਾਰਡ ਤੋਂ ਕਾਫ਼ੀ ਉੱਚੇ ਹਨ। 3 ਦਿਨ ਬਾਅਦ 16 ਅਕਤੂਬਰ 2011 ਨੂੰ ਸਿੰਘ ਨੂੰ 8 ਮਿੰਟ 11.6 ਵਿੱਚ ਟੋਰਾਂਟੋ ਵਾਟਰਫਰੰਟ ਮੈਰਾਥਨ ਪੂਰੀ ਕਰਦੇ ਹੋਏ ਮੈਰਾਥਨ ਪੂਰੀ ਕਰਨ ਵਾਲਾ ਪਹਿਲਾ 100 ਸਾਲ ਦਾ ਵਿਅਕਤੀ ਬਣਨ ਦਾ ਦਾਅਵਾ ਕੀਤਾ ਗਿਆ। ਕਿਉਂਕਿ ਬੰਦੂਕ ਤੋਂ ਬਾਅਦ ਉਸ ਨੂੰ ਸ਼ੁਰੂਆਤੀ ਲਾਈਨ ਪਾਰ ਕਰਨ ਵਿੱਚ 14 ਮਿੰਟ ਤੋਂ ਵੱਧ ਸਮਾਂ ਲੱਗਿਆ, ਇਸ ਲਈ ਅਧਿਕਾਰਤ ਸਮਾਂ ਪੇਸ਼ ਕੀਤਾ ਗਿਆ ਅਤੇ ਅਸਵੀਕਾਰ ਕਰ ਦਿੱਤਾ ਗਿਆ, ਕਿਉਂਕਿ ਉਹ ਉਮਰ ਸਮੂਹ ਦਾ ਰਿਕਾਰਡ 8.25 ਸੀ। ਉਸ ਦੀ ਜੀਵਨੀ, ਜਿਸ ਦਾ ਸਿਰਲੇਖ ਟਰਨਬਡ ਟੋਰਨਾਡੋ ਹੈ, ਨੂੰ ਰਸਮੀ ਤੌਰ 'ਤੇ 7 ਜੁਲਾਈ 2011 ਨੂੰ ਬ੍ਰਿਟੇਨ ਦੇ ਹਾਊਸ ਆਫ ਲਾਰਡਜ਼ ਦੇ ਐਟਲੀ ਰੂਮ ਵਿੱਚ ਨੌਰਵੁੱਡ ਗ੍ਰੀਨ ਦੇ ਲਾਰਡ ਯੰਗ ਐਂਥਨੀ ਅਤੇ ਸੇਵਾਮੁਕਤ ਬ੍ਰਿਟਿਸ਼ ਕਰਾਊਨ ਕੋਰਟ ਦੇ ਜੱਜ ਸਰ ਮੋਤਾ ਸਿੰਘ ਦੁਆਰਾ ਜਾਰੀ ਕੀਤਾ ਗਿਆ ਸੀ। ਇਹ ਕਿਤਾਬ ਚੰਡੀਗੜ੍ਹ ਆਧਾਰਿਤ ਕਾਲਮ ਨਵੀਸ ਅਤੇ ਲੇਖਕ ਖੁਸ਼ਵੰਤ ਸਿੰਘ ਦੁਆਰਾ ਲਿਖੀ ਗਈ ਸੀ। fauja Singh ਦੀ ਹਾਈਟ 5 ਫੁੱਟ 8 ਇੰਚ ਸੀ ਅਤੇ ਉਸ ਦਾ ਭਾਰ 52 ਕਿਲੋਗ੍ਰਾਮ ਸੀ। ਉਸਨੇ ਆਪਣੀ ਸਰੀਰਕ ਤੰਦਰੁਸਤੀ ਲਈ ਲੰਬੀ ਉਮਰ ਦਾ ਕਾਰਨ ਸਿਗਰਟਨੋਸ਼ੀ ਅਤੇ ਸ਼ਰਾਬ ਤੋਂ ਪਰਹੇਜ਼ ਕਰਨਾ ਅਤੇ ਇੱਕ ਸਧਾਰਨ ਸ਼ਾਕਾਹਾਰੀ ਖੁਰਾਕ ਦੀ ਪਾਲਣਾ ਕਰਨਾ ਦੱਸਿਆ। ਉਸ ਦੇ ਹਵਾਲੇ ਨਾਲ ਕਿਹਾ ਗਿਆ ਸੀ ਕਿ ਮੈਂ ਵੱਖ-ਵੱਖ ਭੋਜਨਾਂ ਬਾਰੇ ਬਹੁਤ ਸਾਵਧਾਨ ਹਾਂ। ਮੇਰੀ ਖੁਰਾਕ ਸਧਾਰਨ ਫੁਲਕਾ, ਦਾਲ, ਹਰੀਆਂ ਸਬਜ਼ੀਆਂ ਅਤੇ ਦੁੱਧ ਹੈ। ਮੈਂ ਪਰਾਂਠੇ, ਪਕੌੜੇ, ਚੌਲ ਜਾਂ ਕਿਸੇ ਹੋਰ ਤਲੇ ਹੋਏ ਭੋਜਨ ਨੂੰ ਨਹੀਂ ਛੂੰਹਦਾ। ਮੈਂ ਬਹੁਤ ਸਾਰਾ ਪਾਣੀ ਅਤੇ ਅਦਰਕ ਵਾਲੀ ਚਾਹ ਪੀਂਦਾ ਹਾਂ। ਮੈਂ ਆਪਣੇ ਰੱਬ ਦਾ ਨਾਮ ਲੈ ਕੇ ਜਲਦੀ ਸੌਂ ਜਾਂਦਾ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਉਹ ਸਾਰੇ ਨਕਾਰਾਤਮਕ ਵਿਚਾਰ ਮੇਰੇ ਦਿਮਾਗ ਵਿੱਚ ਆਉਣ। ਮੈਰਾਥਨ ਬਾਰੇ ਬੋਲਦਿਆਂ ਉਸਨੇ ਕਿਹਾ, ਪਹਿਲੇ 20 ਮੀਲ ਔਖੇ ਨਹੀਂ ਹਨ। ਆਖਰੀ 6 ਮੀਲਾਂ ਦੀ ਗੱਲ ਕਰੀਏ ਤਾਂ ਮੈਂ ਪਰਮਾਤਮਾ ਨਾਲ ਗੱਲ ਕਰਦੇ ਹੋਏ ਦੌੜਦਾ ਹਾਂ। ਸੋ ਇਹ ਸੀਗੀ ਉਹਨਾਂ ਦੀ ਜਿਹੜੀ ਜੀਵਨੀ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਉਹਨਾਂ ਦੀ ਜੀਵਨੀ ਜਿਹੜੀ ਪਸੰਦ ਆਏਗੀ। ਸੋ ਬੜੇ ਦੁਖੀ ਹਿਰਦੇ ਨਾਲ ਇਹ ਜਿਹੜੀ ਖਬਰ ਆਪਾਂ ਤੁਹਾਨੂੰ ਦੱਸ।